ਸ਼ਹਿਰ ਧਾਰੀਵਾਲ ਦੇ ਬੱਸ ਸਟੈਂਡ ਦੇ ਵਿੱਚ ਭਾਰਤ ਡਰਾਮਾਟਿਕ ਕਲੱਬ ਧਾਰੀਵਾਲ ਵੱਲੋਂ ਲਗਾਤਾਰ ਰਾਮਲੀਲਾ ਦਾ ਭਵਯ ਆਯੋਜਨ ਕੀਤਾ ਜਾ ਰਿਹਾ ਵਾ। ਰਾਮ ਬਨਵਾਸ ਨਾਈਟ ਦਾ ਸ਼ੁਭ ਉਦਘਾਟਨ ਰਿਟਾਇਰਡ ਐਸ ਐਚ ਓ ਸਰਬਜੀਤ ਸਿੰਘ ਚਾਹਲ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਦੌਰਾਨ ਅ, ਸਰਬਜੀਤ ਸਿੰਘ ਚਾਹਲ ਨੇ ਕਿਹਾ ਕਿ ਭਾਰਤ ਡਰਾਮਾਟਿਕ ਕਲੱਬ ਦੇ ਨਾਲ ਉਹਨਾਂ ਦਾ ਬਹੁਤ ਹੀ ਪੁਰਾਣਾ ਰਿਸ਼ਤਾ ਹੈ ਔਰ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਉਹ ਆ ਕੇ ਭਾਰਤ ਡਰਾਮਾਟਿਕ ਕਲੱਬ ਦੇ ਇਸ ਪਵਿੱਤਰ ਪੰਡਾਲ ਦੇ ਵਿੱਚ ਆਪਣੀ ਹਾਜ਼ਰੀ ਲਗਵਾਉਂਦੇ ਨੇ ਔਰ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਅ, ਦੱਸੇ ਹੋਏ ਸੱਚ ਦੇ ਮਾਰਗ ਦੇ ਉੱਤੇ ਚੱਲਣਾ ਚਾਹੀਦਾ ਵਾ ਔਰ ਹਮੇਸ਼ਾ ਸੱਚਾਈ ਦਾ ਸਾਥ ਦੇਣਾ ਚਾਹੀਦਾ ਵਾ। ਇਸ ਮੌਕੇ ਤੇ ਭਾਰਤ ਡਰਾਮਾਟਿਕ ਕਲੱਬ ਦੇ ਪ੍ਰਧਾਨ ਨਕੁਲ ਸਰਪਾਲ, ਡਾਇਰੈਕਟਰ ਰਮਨ ਸਿਆਲ ਅ, ਔਰ ਪ੍ਰਧਾਨ ਨਕੁਲ ਸਰਪਾਲ ਜੀ ਨੇ ਜਿੱਦਾਂ ਸਰੋਪਾ ਦਿੱਤਾ ਔਰ ਉਸ ਦੇ ਬਾਅਦ ਅ, ਜਿਹੜਾ ਵਾ ਮੁੱਖ ਮਹਿਮਾਨ ਨੂੰ ਯਾਦਗਾਰੀ ਚਿੰਨ੍ਹ ਬਜਰੰਗ ਬਲੀ ਜੀ ਦਾ ਰੋਲ ਕਰਨ ਵਾਲੇ ਕਲਾਕਾਰ ਅ, ਪ੍ਰਦੀਪ ਸਿਆਲ ਔਰ ਵਾਈਸ ਪ੍ਰਧਾਨ ਸਤੀਸ਼ ਵੋਰਾ ਜੀ ਵੱਲੋਂ ਦਿੱਤਾ ਗਿਆ। ਇਸ ਮੌਕੇ ਤੇ ਸ਼ਾਮ ਲਾਲ ਪ੍ਰਧਾਨ, ਜਿਹੜੇ ਕਿ ਵਾਲਮੀਕੀ ਸਮਾਜ ਤੋਂ ਆਉਂਦੇ ਨੇ, ਉਹਨਾਂ ਦਾ ਵੀ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਕਲੱਬ ਦੇ ਡਾਇਰੈਕਟਰ ਰਮਨ ਸਿਆਲ, ਰਾਜੂ ਡਾਕਟਰ ਦੇ ਇਲਾਵਾ ਕੈਸ਼ੀਅਰ ਹੈਪੀ ਖੁੱਲਰ, ਸਰਪ੍ਰਸਤ ਮਨਜੀਤ ਸੱਭਰਵਾਲ, ਮਿਊਜ਼ਿਕ ਡਾਇਰੈਕਟਰ ਗੁੱਲੂ ਸ਼ਰਮਾ ਔਰ ਰਾਜਾ ਬਾਬਾ ਦੇ ਇਲਾਵਾ ਵੱਡੀ ਗਿਣਤੀ ਦੇ ਵਿੱਚ ਕੋਆਰਡੀਨੇਟਰ ਨਰਿੰਦਰ ਨਿੰਦਾ, ਹਨੀ ਗੁਰਨਾਲ ਔਰ ਅਨੇਕਾਂ ਹੀ ਨੌਜਵਾਨ ਕਲੱਬ ਦੇ ਮੈਂਬਰ ਹਾਜ਼ਰ ਸਨ। ਵੱਡੀ ਗਿਣਤੀ ਦੇ ਵਿੱਚ ਸ਼ਹਿਰ ਧਾਰੀਵਾਲ ਦੇ ਲੋਕ ਜਿਹੜੇ ਆ ਉਹ ਰੋਜ਼ ਹੀ ਭਾਰਤ ਡਰਾਮਾਟਿਕ ਕਲੱਬ ਦੇ ਪੰਡਾਲ ਵਿੱਚ ਨਜ਼ਰ ਆ ਰਹੇ ਨੇ। ਖਾਸੀਆਂ ਰੌਣਕਾਂ ਜਿਹੜੀਆਂ ਵਾ ਉਹ ਬੱਸ ਸਟੈਂਡ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਉੱਥੇ ਹੀ ਅ, ਪੁਲਿਸ ਦੀ ਜੇਕਰ ਗੱਲ ਕਰੀਏ ਤਾਂ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਕੜੇ ਪ੍ਰਬੰਧ ਜਿਹੜੇ ਆ ਕੀਤੇ ਗਏ ਨੇ ਔਰ ਬਹੁਤ ਵਧੀਆ ਢੰਗ ਦੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਆ ਉਹ ਡਿਊਟੀ ਦੇ ਰਹੇ ਆ। ਇਸ ਮੌਕੇ ਤੇ ਹੋਰ ਕੀ ਕੁਝ ਕਿਹਾ ਹੈ ਅ, ਮੁੱਖ ਮਹਿਮਾਨ ਰਿਟਾਇਰਡ ਐਸ ਐਚ ਓ ਸਰਬਜੀਤ ਸਿੰਘ ਚਾਹਲ ਨੇ, ਆਓ ਸੁਣੀਏ।
ਦੇਖੋ ਜੀ, ਧਾਰਮਿਕ ਤਿਉਹਾਰ ਤਿਉਹਾਰ ਆ ਸਾਲਾਨਾ ਜਿਹੜਾ ਜਿਹੜਾ ਇਹ ਤਿਉਹਾਰ ਆ, ਇਹਨੂੰ ਸ਼ਰਧਾ ਭਾਵਨਾ ਨਾਲ ਸਾਡੇ ਸ਼ਹਿਰ ਦੇ ਸਾਰੇ ਵਾਸੀ ਧਰਮ ਨਿਰਪੱਖਤਾ ਦੇ ਨਾਲ ਜਾਤੀਵਾਦ ਤੋਂ ਦੂਰ ਉੱਠ ਕੇ ਮਨਾਉਂਦੇ ਆ। ਔਰ ਸਾਡੇ ਜਿੰਨੀ ਸੰਗਤ ਇੱਥੇ ਇਕੱਠੀ ਹੋਈ ਆ, ਮੈਂ ਸਮਝਦਾ ਹਾਂ ਕਿ ਸਾਰੇ ਹੀ ਇਸ ਤਿਉਹਾਰ ਦੇ ਵਿੱਚ ਹਰ ਧਰਮ, ਹਰ ਜਾਤ ਦੇ ਵਿਅਕਤੀ, ਨਾਗਰਿਕ ਹਿੱਸਾ ਲੈ ਕੇ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ। ਬੜੀ ਰੌਣਕ ਜਿਹੜੀ ਨੌ ਦਿਨ ਰਾਮਲੀਲਾ ਲੱਗਦੀ ਹੈ। ਔਰ ਮੈਂ ਇੱਥੇ ਐਸਐਚਓ ਹੁੰਦਿਆਂ ਵੀ ਔਰ ਉਸ ਤੋਂ ਇਲਾਵਾ ਵੀ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਮੈਂ ਇਸ ਕਲੱਬ ਦੇ ਨਾਲ ਜੋ ਵੀ ਬਿਲਕੁਲ ਹਾਜ਼ਰ ਕਰਕੇ ਔਰ ਸੰਗਤ ਦੇ ਵਿੱਚ ਮੈਂ ਰੂਬਰੂ ਹੁੰਦਾ ਆ। ਔਰ ਜਿਹੜੇ ਮੋਹਤਬਰ ਵਿਅਕਤੀ ਜਿਨ੍ਹਾਂ ਨੇ ਇਹ ਪ੍ਰਬੰਧ ਕਰਕੇ ਕਲੱਬ ਦੇ ਜਿਹੜੇ ਮੈਂਬਰ ਆ, ਉਹ ਉਹਦੇ ਵਿੱਚ ਮੈਨੂੰ ਸਤਿਕਾਰ ਦਿੱਤਾ, ਤਹਿ ਦਿਲੋਂ ਧੰਨਵਾਦੀ ਹਾਂ। ਔਰ ਮੈਂ ਸਮਝਦਾ ਕਿ ਸਾਰੇ ਸ਼ਹਿਰ ਨੂੰ ਰਲ ਮਿਲ ਕੇ ਇਹੋ ਜਿਹੇ ਤਿਉਹਾਰਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਆ ਔਰ ਵੱਧ ਚੜ੍ਹ ਕੇ ਪ੍ਰਭੂ ਰਾਮ ਦੀ ਜਿਹੜੀ ਸਤੁਤੀ ਕਰਨੀ ਚਾਹੀਦੀ ਹੈ, ਔਰ ਤਾਂ ਜੋ ਜਿਹੜੇ ਸਾਡੇ ਪੁਰਖੇ, ਸਾਡੇ ਗੁਰੂ, ਉਹਨਾਂ ਨੂੰ ਜਿਹੜਾ ਉਹਨਾਂ ਕੋਲੋਂ ਕੁਝ ਅਸੀਂ ਹਾਸਲ ਕਰ ਸਕੀਏ, ਉਹਨਾਂ ਦੀ ਕਰਕੇ ਸਮਾਜ ਦੇ ਵਿੱਚ ਆਪਣਾ ਰੁਤਬਾ ਉੱਚਾ ਕਰ ਸਕੀਏ।
ਸਭ ਤੋਂ ਪਹਿਲਾਂ ਮੈਂ ਆਪਣੇ ਕਲੱਬ ਭਾਰਤ ਡਰਾਮਾਟਿਕ ਕਲੱਬ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ ਆਖਦਾ ਹਾਂ। ਹਰ ਸਾਲ ਇਹ ਸਾਡੇ ਕਲੱਬ ਦੇ ਨਾਲ ਜੁੜੇ ਹੋਏ ਹਨ, ਜੋ ਇਹ ਆ ਕੇ ਹਰ ਵਾਰੀ ਚੀਫ ਗੈਸਟ ਬਣਦੇ ਹਨ। ਪੂਰੀ ਕਲੱਬ ਵੱਲੋਂ ਮੈਂ ਇਹਨਾਂ ਦਾ ਸਤਿਕਾਰ ਕਰਦਾ ਹਾਂ ਤੇ ਜੀ ਆਇਆਂ ਨੂੰ ਆਖਦਾ ਹਾਂ।
ਸਾਡੀ ਭਾਰਤ ਡਰਾਮਾਟਿਕ ਕਲੱਬ ਧਾਰੀਵਾਲ ਦੀ ਜਿਹੜੀ ਰਾਮ ਬਨਵਾਸ ਨਾਈਟ ਆ, ਉਸ ਦਾ ਸ਼ੁਭ ਉਦਘਾਟਨ ਕੁਝ ਸਮਾਂ ਪਹਿਲਾਂ ਸਾਡੇ ਸਤਿਕਾਰਯੋਗ ਵੱਡੇ ਵੀਰ, ਅਹ ਜਿਨ੍ਹਾਂ ਨੇ ਲੰਬਾ ਸਮਾਂ ਜਿਹੜਾ ਵਾ ਉਹ ਲੋਕ ਸੇਵਾ ਕੀਤੀ ਆ ਬਤੌਰ ਐਸਐਚਓ ਧਾਰੀਵਾਲ, ਐਸਐਚਓ ਕਾਹਨੂੰਵਾਨ, ਐਸਐਚਓ ਭੈਣੀ ਮੀਆਂ ਖਾਂ ਔਰ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਵਾ ਇਲੈਕਸ਼ਨ ਡਿਊਟੀ ਦੇ ਦੌਰਾਨ ਐਸਐਚਓ ਲੱਗ ਕੇ ਬਹੁਤ ਵਧੀਆ ਢੰਗ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਔਰ ਬੇਦਾਗ ਜਿਹੜਾ ਵਾ ਆਪਣੀ ਡਿਊਟੀ ਨਿਭਾਈ ਆ। ਔਰ ਹਮੇਸ਼ਾ ਹੀ ਜਿਹੜਾ ਵਾ ਇਹਨਾਂ ਨੇ ਆਪਣੇ ਇਸ ਇਲਾਕੇ ਦੀ ਭਲਾਈ ਦੇ ਲਈ ਜਿਹੜਾ ਵਾ ਅਹ ਵਧੀਆ ਢੰਗ ਦੇ ਨਾਲ ਆਪਣੀਆਂ ਸੇਵਾਵਾਂ ਦਿੱਤੀਆਂ ਵਾ ਔਰ ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਰਿਟਾਇਰ ਹੋ ਚੁੱਕੇ ਆ। ਔਰ ਆਪਾਂ ਹਰ ਸਾਲ ਜਿਹੜਾ ਵਾ ਭਾਜੀ ਹੋਣਾਂ ਨੂੰ ਬੁਲਾਉਂਦੇ ਆ ਔਰ ਇਸ ਸਾਲ ਵੀ ਇਹਨਾਂ ਨੇ ਆ ਕੇ ਜਿਹੜਾ ਵਾ ਆਪਣੀ ਹਾਜ਼ਰੀ ਲਗਵਾਈ ਆ ਔਰ ਇਕੱਤੀ ਸੌ ਰੁਪਈਆ ਸਾਨੂੰ ਦੇ ਕੇ ਜੋ ਰਿਟਾਇਰਡ ਹੋ ਚੁੱਕੇ ਦੇ ਆ। ਔਰ ਜਿਹੜਾ ਮੈਂ ਚਾਹਾਂ ਕਹਾਂਗਾ ਕਿ ਇਹ ਇਕੱਤੀ ਸੌ ਨਹੀਂ, ਇਕੱਤੀ ਹਜ਼ਾਰ ਹੀ ਆ ਸਾਡੇ ਲਈ। ਔਰ ਕਿਉਂਕਿ ਭਾਜੀ ਨੇ ਆ ਕੇ ਜਿਹੜੀ ਸਾਡੀ ਹੌਸਲਾ ਅਫਜ਼ਾਈ ਕੀਤੀ ਆ, ਇਹਦਾ ਕੋਈ ਮੁੱਲ ਨਹੀਂ ਆ। ਔਰ ਸਮੁੱਚੀ ਕਲੱਬ ਵੱਲੋਂ ਮੈਂ ਆਪਣੇ ਸਾਰੇ ਛੋਟੇ ਵੱਡੇ ਮੈਂਬਰਾਂ ਵੱਲੋਂ ਅਹ, ਭਾਈ ਸਰਬਜੀਤ ਚਾਹਲ ਦਾ ਜਿਹੜਾ ਵਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਔਰ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਵਾਂ ਕਿ ਹਮੇਸ਼ਾ ਇਹਨਾਂ ਦੇ ਉੱਪਰ ਜਿਹੜਾ ਵਾ ਉਹ ਮਿਹਰ ਭਰਿਆ ਹੱਥ ਬਣਾਈ ਰੱਖਿਓ। ਜੈ ਸ਼੍ਰੀ ਰਾਮ।